ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਜੋੜ ਸਿੰਘ ਵਾਲਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ, ਠੀਕ ਆ ਜੀ। ਸੋ ਸਾਰੇ ਵੀਰ ਆਪਣੇ ਜਾਣਦੇ ਆ, ਠੀਕ ਆ ਜੀ। ਜਿਹੜੇ ਸੱਜਣ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕੰਮ ਆ। ਰੂਟੀਨ ਦੇ ਵਿੱਚ ਹੀ ਪਸ਼ੂ ਇਹਨਾਂ ਦੇ ਕੋਲ ਆਉਂਦੇ ਆ, ਠੀਕ ਆ ਜੀ। ਵੱਡੀ ਗਿਣਤੀ ਦੇ ਵਿੱਚ ਕੋਈ 5-7 ਨਗ ਜਿਹੜੇ ਆ, ਉਹ ਤੁਹਾਨੂੰ ਇੱਥੇ ਖੜੇ ਐਵਰੀ ਟਾਈਮ ਮਿਲ ਜਾਣਗੇ, ਠੀਕ ਆ ਜੀ। ਸੋ ਜਿਸ ਕਿਸੇ ਵਕਤ ਵੀ ਮੇਰਾ ਭਰਾ ਕੋਈ ਇੱਥੇ ਵਿਜ਼ਿਟ ਕਰਦਾ, ਕੋਈ 2, 4, 5 ਨਗ ਜਿਹੜੇ ਆ ਮੌਜੂਦ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਵੱਡੀਆਂ ਕੱਦ ਕਾਠ ਦੇ ਵਿੱਚ ਆ ਤੇ ਮੋਹਰਾ ਬਰੀਡ ਦੇ ਵਿੱਚ ਆ, ਠੀਕ ਆ ਜੀ। ਜਿਹਦੇ ਵਿੱਚੋਂ ਦੋ ਮੱਝਾਂ ਸੂਈਆਂ ਨੇ, ਇੱਕ ਗੱਭਣ, ਇੱਕ ਹੌਲੇ ਪੜਤੇ ਦੀ ਆਪਾਂ ਤੁਹਾਨੂੰ ਵਹਿੜ ਦਿਖਾ ਦਿਆਂਗੇ, ਠੀਕ ਆ ਜੀ। ਇਸੇ ਵੀਡੀਓ ਦੇ ਵਿੱਚ ਇੱਕ ਅਮਸਰ ਵੱਛੀ ਆ। ਇਹ ਟੋਟਲ ਜਿਹੜੇ ਦੋਸਤੋ ਨਗ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਪੂਰੀ ਡਿਟੇਲ ਇਹਨਾਂ ਨਗਾਂ ਦੀ ਲੈ ਕੇ ਦੇਣੀ ਆ। ਇੱਕ ਇਧਰਲੇ ਪਾਸੇ ਤੁਸੀਂ ਵਹਿੜ ਦੇਖੋਗੇ, ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਤਕਰੀਬਨ ਇਹ ਗੱਭਣ ਚੈੱਕ ਪਾਸ ਆ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਦੇ ਵਿੱਚ, ਪੂਰੇ ਵੇਰਵੇ ਦੇ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਤਰੀਕ ਅੱਜ 15 ਨਵੰਬਰ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 10 ਕੁ ਵਜੇ ਦਾ ਟਾਈਮ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਦੇ ਵਿੱਚ ਰਹਿੰਦੀ ਆ, ਠੀਕ ਆ ਜੀ। ਇੱਥੇ ਆਣ ਕੇ ਆਪਣੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ, ਜਿਹੜੇ ਪਸ਼ੂ ਸੂਏ ਸਵਾਏ ਆ। ਸੋ ਗੱਭਣ ਪਸ਼ੂ ਜਿਹੜੀ ਆਪਾਂ ਮੱਝ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ, ਉਹਦੀ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਪਿੰਡ ਜੋੜ ਸਿੰਘ ਵਾਲਾ ਹਰੀਕੇ ਪੱਤਣ ਤੋਂ ਸਿਰਫ ਕੋਈ 10-12 ਕਿਲੋਮੀਟਰ ਦੀ ਦੂਰੀ ਆ। ਵੱਡੇ ਸਭਰਾ ਪਿੰਡ ਬਿਲਕੁਲ ਨਜ਼ਦੀਕ, ਸੈਦੋਂ, ਸੰਗਵਾ, ਬਰਵਾਲਾ, ਚੀਮਾ, ਇਹ ਪਿੰਡ ਨੇੜੇ ਨੇੜੇ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ YouTube, Facebook, Instagram ਤੇ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਾਜ ਸਾਹਿਬ?
ਬੜੇ ਵਧੀਆ ਹਰਵੇਲ ਜੀ, ਠੀਕ ਠਾਕ ਭਰਾ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਵੀਰ ਹਰਵੇਲ, ਅੱਜ ਆਪਣੇ ਕੋਲ ਜਿਹੜੀਆਂ ਤਿੰਨ ਵੱਡੀਆਂ ਮੱਝਾਂ ਝੋਟੀਆਂ ਨੇ, ਮੋਹਰਾ ਬਰੀਡ ਦੇ ਵਿੱਚ ਹੀ ਆ ਮਾਲ ਹਨਾ ਜ਼ਿਆਦਾਤਰ?
ਬਿਲਕੁਲ ਰਾਜ ਸਾਹਿਬ, ਤਕਰੀਬਨ ਤਿੰਨੇ ਮੋਹਰਾ ਦੀਆਂ ਨੇ।
ਹਾਂ ਹਾਂ, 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 ਠੀਕ ਆ ਜੀ।
ਇੱਕ ਔਂਸਰ ਵੱਛੀ ਆ, ਇੱਕ ਚੈੱਕ ਪਾਸ ਜਿਹੜੀ ਆ ਵੈੜ ਆ। ਹਾਂਜੀ,
ਇੱਕ ਇਧਰ ਅਫਸਰ ਵੱਛੀ ਆ ਗਈ ਹਨਾ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਕੋਈ ਭੈਣ ਭਰਾ, ਠੀਕ ਆ ਜੀ, ਇਹਦੀ ਵੀ ਡਿਮਾਂਡ ਕਰਦੇ ਰਹਿੰਦੇ ਆ ਵੀਰ ਆਪਣੇ, ਠੀਕ ਆ ਜੀ। ਇੱਕ ਅਫਸਰ ਵੱਛੀ ਤੁਹਾਨੂੰ ਦਿਖਾ ਦਿਆਂਗੇ, ਛੋਟੀ ਵੱਛੀ ਆ, ਹੀਫਰਾਂ ਦੇ ਵਿੱਚ ਹੀ ਆ। ਬਾਕੀ ਸਮਾਂ ਤਕਰੀਬਨ ਕੋਈ ਸਾਲ ਦੇ ਅੰਦਰ ਬਾਹਰ ਹੀ ਆ। ਪੂਰੀ ਗੱਲਬਾਤ ਕਰਦੇ ਆ, ਇੱਥੋਂ ਇੱਕ ਸਟਾਰਟਿੰਗ ਆਪਾਂ ਕਰਦੇ ਆ ਹਰਵੇਲ ਦੂਜੇ ਨੰਬਰ ਤੋਂ ਇਸੇ ਮੈਂ ਤੋਂ।
ਰਾਜ ਸਾਹਿਬ, ਆਪਾਂ ਮੁੱਲ ਦੇ ਅਕੋਰਡਿੰਗ ਹੀ ਸਟਾਰਟਿੰਗ ਕਰੀਏ।
ਅੱਛਾ ਜੀ, ਤੇ ਜਿਹੜਾ ਮੁੱਲ ਜਾਇਜ਼ ਆ ਪਹਿਲਾਂ ਉਹਨੂੰ ਲੈ ਕੇ ਆਈਏ ਹਨਾ।
ਠੀਕ ਹੈ ਜੀ, ਆਪਾਂ ਵਿਚਕਾਰ ਤੋਂ ਸ਼ੁਰੂ ਕਰਦੇ ਹਾਂ। ਹਾਂ ਬਿਲਕੁਲ ਜੀ, ਸਾਰੇ ਤਕਰੀਬਨ ਚਲੋ ਜਿਹੋ ਜੀ ਚੀਜ਼ ਆ ਰਾਜ ਸਾਹਿਬ, ਉਵੇਂ ਦਾ ਮੁੱਲ ਹੋਊਗਾ।
ਠੀਕ ਹੈ ਭਰਾ।
ਠੀਕ ਆ।
ਲਓ ਜੀ, ਸ਼ੁਰੂਆਤ ਕਰਦੇ ਆ ਇਸੇ ਮੱਝ ਤੋਂ।
ਸੁਨਿਆਰੇ ਦੀ
ਵੀਰ ਹਰਵੇਲ, ਸੂਆ ਦੱਸ ਦੇ ਵੀਰ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਰਾਜ ਸਾਹਿਬ, ਦੂਜਾ ਸੂਆ ਸੂਈ ਆ।
ਹਾਂਜੀ, ਹਾਂਜੀ,
ਠੀਕ ਹੈ, ਮਗਰ ਕੱਟਾ ਵਾ। 8 ਕੁ ਦਿਨ ਦੀ ਸੂਈ ਆ ਕਰਮ ਵਾਲੀ।
ਠੀਕ ਆ ਜੀ।
ਹਾਂਜੀ
ਲਓ ਜੀ, 8 ਦਿਨਾਂ ਦੀ ਸੂਈ ਹੈ ਦੋਸਤੋ, ਦੂਜਾ ਸੂਆ, ਮਗਰ ਕੱਟਾ ਮੇਲ ਕਾਫ। ਬਾਕੀ ਖੋਲ ਕੇ ਚੰਗੀ ਤਸੱਲੀ ਨਾਲ ਤੋਰ ਕੇ ਤੁਹਾਨੂੰ ਦਿਖਾਉਣੇ ਆਪਾਂ। ਹਰਵੇਲ ਵੀਰੇ, 8 ਕੁ ਦਿਨਾਂ ਦੀ ਸੂਈ ਏ, ਦੂਜਾ ਸੂਆ ਤੇ ਦੁੱਧ ਇਸ ਵਕਤ ਕਿੰਨਾ ਚਵਾ ਕੇ?
ਜੀ। ਦੁੱਧ ਰਾਜ ਸਾਹਿਬ 11 ਕਿਲੋ ਇਹਦੇ ਥੱਲੇ ਹਾਜ਼ਰ ਆ।
ਠੀਕ ਆ ਵੀ।
ਚੰਗੇ ਫੁੱਲ ਢਾਂਚੇ ਦੇ ਵਿੱਚ ਆ।
ਆ
ਪੁੱਠਾ ਬਹੁਤ ਸੋਹਣਾ ਕਰਮਾਂ ਵਾਲੀ ਦਾ ਪੱਧਰ। ਬਿਲਕੁਲ ਚੌੜੇ ਪੁੱਠੇ ਦੀ ਆ।
ਲਓ ਜੀ। ਕਰੋ ਚੈੱਕ, ਠੀਕ ਹੈ ਜੀ।
ਠੀਕ ਆ, ਵੇਲ ਵੂਲ ਚੰਗੀ ਸਪੈਸ਼ਲ ਆ ਕਰਮਾਂ ਵਾਲੀ ਦੀ।
ਹਾਂ, ਸੋ ਪਿੱਠ ਪੁੜਾ ਬਹੁਤ ਸੋਹਣਾ, ਠੀਕ ਆ ਜੀ। ਲੇਵੇ ਦੀ ਹਵਾਨੇ ਦੀ ਬੜੀ ਪੱਧਰੀ ਆ ਬੈਕ ਸਾਈਡ ਤੋਂ ਤੇ ਦੁੱਧ।
ਤੇ ਬਾਕੀ ਰਾਜ ਸਾਹਿਬ ਵੰਡ ਸਪੇਸ ਵੀ ਥਣਾਂ ਦੀ ਬਾਕਮਾਲ ਲੱਗੀ ਆ, ਨਿੱਗਰ ਲੇਵੇ ਦੇ ਵਿੱਚ ਆ।
ਹਾਂ
ਤੇ ਕੱਦ ਕਾਠ ਤਾਂ ਫੁੱਲ ਹੀ ਅੱਜ ਤਿੰਨਾਂ ਮੱਝਾਂ ਦਾ ਹੀ।
ਬਿਲਕੁਲ ਬਿਲਕੁਲ।
ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਗੇ ਹਰਵੇਲ ਸਿੱਧੀ ਲੰਮੀ ਲੈ ਜਾਓ, ਠੀਕ ਆ ਜੀ। ਸੋ ਬਿੰਦੀਆਂ ਵਾਲਾ ਕਹਿ ਲਓ, ਬਟਨਾਂ ਵਾਲਾ ਲੇਵਾ ਕਹਿ ਲਓ, ਠੀਕ ਆ ਜੀ।
ਰਾਜ ਸਾਹਿਬ ਗੱਲ ਆਪਾਂ ਕਈ ਵਾਰ ਕਰਦੇ ਨੇ ਵੀ ਬਟਨਾਂ ਵਾਲਾ ਲੇਵਾ ਇਹਦਾ, ਸਿੰਗਲ ਹੱਡੀ ਤੇ ਪੱਧਰ, ਤੋਰਾ ਤਾਰਾ ਬਿਲਕੁਲ ਪਹਿਲਵਾਨਾਂ ਵਾਲਾ।
ਹਾਂ ਬਿਲਕੁਲ। ਦੁੱਧ 11 ਕਿ 10 ਦੇ ਥੱਲੇ?
11 ਕਿਲੋ ਜੀ।
ਲਓ ਜੀ, 11 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ, ਸਿਰਫ 8 ਕੁ ਦਿਨਾਂ ਦੀ ਸੂਈ ਆ।
ਬਾਕੀ ਰਾਜ ਸਾਹਿਬ ਆਪਾਂ 13-14 ਦੀ ਤੋਂ ਉਮੀਦ ਕਰ ਸਕਦੇ ਆ।
ਠੀਕ ਆ ਜੀ। ਆਹ ਦੇਖੋ।
ਬਹੁਤ ਚੰਗੀ ਆ,
ਹਾਂ
ਫੁੱਲ ਵੱਡੇ ਢਾਂਚੇ ਦੇ ਵਿੱਚ ਆ।
ਲਓ ਜੀ, ਕਰੋ ਚੈੱਕ, ਠੀਕ ਹੈ। ਸੋ ਵਿਰਲ ਵੰਡ ਇੱਕੋ ਜਿੱਕੀ ਹੈ ਚੌਂ ਥਣਾਂ ਦੇ ਵਿੱਚ। ਸਿੰਗ ਦੀ ਬਣਤਰ ਚੰਗੀ ਹੈ, ਬਾਕੀ ਲੰਬਾਈ ਲੰਬੂਈ ਮੈਂਹ ਦੀ ਚੰਗੀ ਹੈ, ਠੀਕ ਹੈ ਜੀ। ਸੋ ਦੂਜਾ ਸੂਆ ਇਹ ਝੋਟੀ ਤੁਹਾਨੂੰ ਦਿਖਾਤੀ ਆਪਾਂ।
ਰਾਜ ਸਾਹਿਬ ਪਿਓਰ ਮੋਹਰਾ ਵਾ।
ਹਾਂ, ਮੋਹਰਾ ਬਰੀਡ ਦੇ ਵਿੱਚ ਹੀ ਆ ਗਈ ਹੈ, ਕੋਈ 2 3 3 4 ਇੰਚ ਮਗਰ ਪੂਛ ਜਿਹੜੀ ਵਾਈਟ ਆ।
ਰਾਜ ਸਾਹਿਬ ਇਹਦੇ ਰੇਟ ਦੀ ਆਪਾਂ ਨਾਲ ਦੀ ਨਾਲ ਗੱਲ ਕਰ ਦਿੰਨੇ ਆ।
ਹਾਂ
95,000 ਰੁਪਈਆ ਦਾ ਰੇਟ ਆ।
ਠੀਕ ਹੈ ਜੀ।
ਠੀਕ ਹੈ, ਜਿੱਡਾ ਇਹਦਾ ਬਾਡੀ ਬਣਤਰ ਆ ਰੇਟ ਰਾਜ ਸਾਹਿਬ ਇਹੋ ਜਿਹੀਆਂ ਮੱਝਾਂ ਬਾਹਰੋਂ ਲੱਖੋਂ ਬਾਹਰ ਆ, ਪਰ 95 ਰੇਟ ਆ, ਉਹਦੇ ਚੋਂ ਮਾਣ ਤਾਣ ਜ਼ਰੂਰ
ਹੋ ਜੂਗੀ ਛੋਟ।
ਹੋ ਜੂਗੀ ਜੀ ਬਿਲਕੁਲ। ਉਹ
ਲਓ ਜੀ, 95,200 ਦਾ ਰੇਟ ਆ, ਠੀਕ ਹੈ ਜੀ। ਵਿੱਚੋਂ ਉਹਦੇ ਵਿੱਚ ਛੋਟ ਛੱਪਾ ਹੋਊਗਾ, ਮਾਣ ਤਾਣ ਹੋਊਗਾ। ਸੋ 11 ਕਿਲੋ ਦੁੱਧ ਪਾ ਲਿਓ ਹੱਥ, ਠੀਕ ਆ ਜੀ। ਮਗਰ ਇਹਦੇ ਕੱਟਾ ਮੇਲ ਕਾਫ। ਬਾਕੀ ਚਗਾਠਾ ਚਗੂਠਾ ਬਹੁਤ ਚੌੜਾ, ਠੀਕ ਆ ਜੀ।
ਵੈਸੇ ਇਹ ਵੀ ਸੂਈ, ਇਹਨੂੰ ਬਾਅਦ ਚ ਦਿਖਾਉਂਦੇ ਆ। ਪਹਿਲਾਂ
ਬਾਕੀ ਪ੍ਰੋਪਰ ਸਟਰਕਚਰ ਬਾਡੀ ਦਾ ਤੁਸੀਂ ਦੇਖ ਹੀ ਲਿਆ, ਠੀਕ ਆ। ਅੱਗੇ ਹਰਵੇਲ ਇਹ ਗੱਭਣ ਆ ਗਈ ਆ।
ਬਿਲਕੁਲ ਐਸੇ ਗੱਬਣ ਆ, ਬਹੁਤ ਚੰਗੀ ਝੋਟੀ ਆ, ਸਾਫ ਸੁਥਰੀ ਜੰਮੀ ਪਲੀ,
ਹਾਂ ਹਾਂ ਲੈ ਵੀ ਝੋਟੀ ਚੈੱਕ ਕਰੋ ਦੋਸਤੋ, ਠੀਕ ਆ।
ਵੱਡੇ ਮਾਲੀਆਂ ਦਾ ਭੁਲੇਖਾ ਪਾਉਂਦੀ ਆ
ਕਰੋ ਚੈੱਕ, ਫੁੱਲ ਹਾਈਟ ਲੈਂਥ, ਫੁੱਲ ਹੀ ਭਾਰੀ ਸਰੀਰਕ ਬਣਤਰ ਦੀ।
ਤੇ ਠੰਡੀ ਸੀਲ।
ਹਾਂ
ਤੇ ਸੂਣ ਦਾ ਸਮਾਂ ਜ਼ਰੂਰ ਇਹਦਾ 8-10 ਦਿਨ ਆ। ਰਾਸਿਆ ਇਹਦੀ ਕੋਈ ਗਰੰਟੀ ਲੈ ਜੇ ਆਪਣੇ ਤੋਂ ਕੋਈ 14-15 ਕਿਲੋ ਦੀ,
ਠੀਕ ਆ, ਵੀ ਇੰਨੀ ਕੁ ਛੇਤੀ ਤਸੱਲੀ ਤੇ ਪਿੱਛੋਂ ਵੀ ਆਈ ਆ।
ਇੰਨੀ ਕੁ ਸ਼ਾਦੀ ਹੈਗੀ ਆ। ਰਾਸਿਆ ਪਹਿਲੇ ਸੂਏ ਦਾ ਹੀ ਇਹਦਾ 12.5 13 ਕਿਲੋ ਸੀ, ਤੇ ਜਿੰਨੀ ਐਰਕੀ ਜੰਮੀ ਪਲੀ ਹੈ ਨਾ, ਤਾਂ ਉਮੀਦ ਕਰਦੇ ਆ ਵੀ 15 ਤੋਂ ਵੀ ਵੱਧ ਜਾ ਸਕਦੀ ਹੈ, ਨਹੀਂ ਤਾਂ ਇਹਨਾਂ ਤਾਂ ਆਪਾਂ ਮੰਨ ਕੇ।
ਹਾਂ ਹਾਂ ਲਓ ਜੀ, ਸੋ ਬਾਡੀ ਢਾਂਚਾ ਇਹਦਾ ਚੈੱਕ ਕਰੋ, ਠੀਕ ਆ ਜੀ।
ਤਿੱਪਣ ਬਹੁਤ ਵਧੀਆ, ਇੱਕ ਨੰਬਰ ਪੋਲੀ,
ਹਾਂ ਲਓ ਵੀ, ਠੀਕ ਆ ਜੀ।
ਸਿੰਗੀ ਸੁੰਗੀ ਬਹੁਤ ਸੋਹਣੀ ਵੀ
ਸੋ ਥਣਾ ਥੁਣਾ ਦਾ ਨਖੇੜ ਤੁਹਾਡੇ ਸਾਹਮਣੇ ਆ। ਬਾਕੀ ਦੋਹਰਾ ਹੀ ਥਣ ਲੱਗਾ, ਦਿਨ ਖਜੇ ਲੈਂਦੀ 8 ਲੈ ਜੇ 7 ਲੈ ਜੇ, ਠੀਕ ਆ।
ਬਣੂਗੀ ਬੜੀ, ਕਿਉਂਕਿ ਬਿਲਕੁਲ ਜੀ ਸੂ ਤੋਂ ਟੱਚ ਹੋ ਗਏ, ਅੱਗੇ ਧੁੰਦ ਨੂੰ ਹੋਣ ਦਿਆ ਲੇਵਾ ਟੱਚ, ਤੇ ਬੰਨ ਵਾਲੇ ਔੜੇ ਤੋੜੂਗੇ।
ਕੱਦ ਢਾਂਚਾ ਪੂਰਾ ਵੱਡਾ, ਠੀਕ ਆ। ਲੈ ਹਰਵੇਲ ਇੱਥੇ ਇੱਕ ਵਾਰੀ ਫੇਸ ਇਹਨੂੰ ਦਿਖਾਈ ਮਾੜਾ ਜਿਹਾ।
ਆ ਕਰਾ ਦੇ ਚੈੱਕ, ਠੀਕ ਆ ਜੀ। ਸੋ ਆਹ ਫੇਸ ਕੁਆਲਿਟੀ ਕਰੋ ਚੈੱਕ, ਠੀਕ ਆ ਜੀ। ਸਿੰਗ ਸੁੰਗ ਬਿਲਕੁਲ ਛੋਟਾ, ਬਿਲਕੁਲ ਬਰੀਕ ਪਤਲਾ ਫੇਸ ਆ, ਬੂਥੀ ਪਾਥੀ ਬਿਲਕੁਲ ਪਤਲੀ ਆ।
ਸਿੰਗੀ ਸੁੰਗੀ ਬਹੁਤ ਸੋਹਣੀ ਪਤਲੀ।
ਇੱਕ ਵਾਰੀ ਹੋਰ ਤੁਹਾਨੂੰ ਆਪਾਂ ਗੇੜਾ ਕਢਾ ਕੇ ਤੋਰ ਕੇ ਦਿਖਾ ਦਿੰਦੇ ਆ। ਬਾਕੀ ਮੇਰੇ ਭਰਾ ਦੂਰੋਂ ਨੇੜੇ ਜਿੰਨੇ ਆਉਣਾ, ਪੂਰੀ ਤਸੱਲੀ ਨਾਲ ਇੱਕ ਵਾਰੀ ਚੀਜ਼ ਦੇਖ ਲਿਆ ਜੀ, ਠੀਕ ਆ ਜੀ।
ਬਾਕੀ ਠੰਡੀ ਸੀਲ ਫੁੱਲ ਆ।
ਅਜੇ ਦਿਨ ਲੈਂਦੀ ਆ, ਦਿਨਾਂ ਦੇ ਹਿਸਾਬ ਨਾਲ ਪੂਰੇ ਪਟਾਕੇ ਪਾਊਗੀ। ਅਜੇ 8-7 ਦਿਨਾਂ ਤੱਕ ਥੱਲਿਓਂ ਕਰਮ ਵਾਲੇ, ਠੀਕ ਆ ਜੀ, ਪੰਡ ਪਾਊਗੀ। ਸੋ ਕਿਉਂਕਿ ਕੋਈ ਵੀ ਜਾਨਵਰ ਪਸ਼ੂ ਆ, ਠੀਕ ਆ ਜੀ, ਸਮੇਂ ਦੇ ਹਿਸਾਬ ਨਾਲ ਹੀ ਥੱਲਿਓਂ ਤਿਆਰੀ ਕਰਦਾ। ਹਜੇ ਸਮਾਂ ਕਰਮਾ ਕੋਈ 8-7 ਦਿਨ।
ਲੈ ਇਹਦੀ ਅੱਜ ਦੀ ਦੇਖੋ, ਹੋਰ 8 ਦਿਨਾਂ ਨੂੰ ਹੋਰ ਹੋਣੀ ਆ।
ਹਾਂ,
ਜਦੋਂ ਬਿਲਕੁਲ ਸੂਣ ਦੇ ਕੰਢੇ ਤੇ ਆ ਗਈ ਤਾਂ ਹੋਰ ਹੋਊਗੀ।
ਬਿਲਕੁਲ ਜੀ ਬਿਲਕੁਲ। ਲਓ ਵੀ ਕਰੋ ਚੈੱਕ ਝੋਟੀ, ਠੀਕ ਆ ਜੀ। ਸੋ ਹੈ ਦੂਜਾ ਸੂਆ ਓਰੀਜਨਲ ਹਨਾ?
ਦੂਜਾ ਸੂਆ ਓਰੀਜਨਲ,
ਹਾਂ
ਬਹੁਤ ਚੰਗੀ ਕਰਮਾਂ ਵਾਲੀ, ਠੰਡੀ ਆ।
ਹਾਂ
ਮੁੱਦਾ ਰਾਸਿਆ ਆਉਂਦਾ ਪਸ਼ੂ ਠੰਡਾ ਹੋਵੇ, ਰਾਸਿਆ ਭਾਰ ਪਿੱਛੇ ਦੀ, ਥਣਾਂ ਦੀ ਆਪਣੀ ਫੁੱਲ ਤਸੱਲੀ ਹੋਊਗੀ।
ਹਾਂ ਹਾਂ ਆ ਠੀਕ ਆ।
ਠੀਕ ਆ, ਗਰੰਟੀ ਦੇ ਕੇ ਭੇਜ ਦਾਂਗੇ ਥਣਾਂ ਦੀ, ਤਿੱਪਣ ਦੀ ਤੇ ਭਾਰ ਪਿੱਛੇ ਦੀ।
ਹਾਂ ਠੀਕ ਆ ਬਈ।
ਲਾਲ ਲੁੜ ਹਜੇ ਬਹੁਤ ਜ਼ਿਆਦਾ ਹੈ ਤਾਂ ਬੜੀ ਜ਼ਿਆਦਾ ਚੰਗੀ ਬਣੂਗੀ ਕਰਮਾਂ ਵਾਲੀ।
ਢਿੱਲ ਢੁੱਲ ਪੜੀ ਆ, ਵਿਖਾ ਲਿਓ। ਬਿਲਕੁਲ ਜੀ ਬਿਲਕੁਲ।
ਅੱਗੇ ਨੂੰ ਵੀ ਦੇਖੋ ਜੀ, ਪੂਰਾ ਧੁੰਦ ਨੂੰ ਟੱਚ ਹੁੰਦੇ ਲੇਵਾ।
ਠੀਕ ਆ। ਲਾ ਵੀ ਹਰਵੇਲ, ਚਲੋ ਕੱਦ ਹਾਈਟ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਵੱਡੀ ਝੋਟੀ ਆ। ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਰਸਾ ਮੁੱਲ ਕਰਨ ਨੂੰ ਭਾਵੇਂ ਜੇ ਸੂੰਦੀ ਆ ਤਾਂ 1.25 ਲੱਖ ਦੀ ਆ, ਕੋਈ ਇਹਦੇ ਚ ਦੋ ਰਾਇ ਨਹੀਂ ਆ, ਸਾਫ ਸੁਥਰੀ ਆ।
ਆ ਹਾਂਜੀ ਆ
ਬਾਕੀ ਰਾਸੇ ਇਸ ਟਾਈਮ ਮੁੱਲ ਇਹਦਾ 1.7 ਆ, ਉਹਦੇ ਚੋਂ ਮਾਨਤਾਨ ਜ਼ਰੂਰ ਕਰਾਂਗੇ।
7 ਚੋਂ ਹੈ।
ਜਿੰਨੇ ਮੰਗ ਲਏ ਉਨੇ ਦੀ ਹੈ, ਪਰ ਮਾਨਤਾਨ ਫਿਰ ਵੀ ਹੋਊਗਾ।
ਠੀਕ ਆ ਜੀ। ਲਓ ਜੀ, ਭਾਵੇਂ ਇਹੋ ਜਿਹੀਆਂ ਝੋਟੀਆਂ ਚਲੋ 22 22 25 ਸਵਾ ਸਵਾ ਲੱਖ ਜਾਂ ਹਰੇਕ ਭਰਾ ਦਾ ਕਿੱਲਾ ਭਾਵੇਂ ਉਸ ਤੋਂ ਵੱਧ ਵੀ ਚੀਜ਼ ਦਾ ਮੁੱਲ ਹੁੰਦਾ ਰਹਿੰਦਾ, ਠੀਕ ਹੈ ਜੀ।
ਇਹ ਰਾਸੇ ਆਪਾਂ ਇੰਨੀ ਦੀ ਤਸੱਲੀ ਦੇ ਦਿੰਦੇ ਆ ਕਿ ਵਪਾਰੀ ਵੀ ਜਾ ਕੇ ਇਹਦੇ ਚੋਂ ਨਫਾ ਕੱਢ ਸਕਦਾ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਘਰ ਵਾਲੇ ਵਾਸਤੇ ਤਾਂ ਲੱਕ ਹੈ ਹੀ ਆ ਉਹਦਾ, ਵਪਾਰੀ ਨੂੰ ਵੀ ਇਹ ਨਫਾ ਦਊ।
ਵੀ ਕਿਹੜੀ ਆ ਸਮੱਧਰ ਆ ਵੀ ਛੋਟੀ ਆ ਵੀ ਫੁੱਲ ਵੱਡੀ ਹਾਈਟ ਆ, ਠੀਕ ਆ ਜੀ।
ਬਹੁਤ ਵੱਡੀ
1.7 ਤੇ 1.7 ਦੇ ਵਿੱਚੋਂ ਵੀ ਮਾਨਤਾਨ ਹੋਊਗਾ। ਤੇ ਕਰ ਲਿਓ ਮੇਰੇ ਭਰਾ ਸੰਪਰਕ, 8-10 ਕੁ ਦਿਨ ਸਾਂਭਣੀ ਪੈਣੀ ਆ। ਸੋ ਸੂਸਵਾ ਪਾਊਗੀ ਤੁਹਾਡੀ ਨਿਗਰਾਨੀ ਦੇ ਵਿੱਚ। ਬਾਕੀ ਇੱਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਰਿਹਾ ਬੇਲ ਬੂਲ ਚੰਗੀ ਸਪੈਸ਼ਲ ਹਾਈਟ ਕੱਦ ਪਹਿਲਾਂ ਵੀ ਨੋਟ ਕਰਾਤਾ। ਇੱਕ ਇੱਧਰ ਚੰਗੇ ਰਿਕਾਰਡ ਵਾਲੀ ਦੋਸਤੋ ਤੁਹਾਨੂੰ ਮੱਝ ਵਿਖਾ ਦਿੰਦੇ ਆ, ਠੀਕ ਆ ਜੀ। ਸੂਈ ਸਵਾਈ ਆ, ਸਟਾਰਟਿੰਗ ਇਹਨੇ ਵੀ ਕਰਮ ਵਾਲੀ ਨੇ ਅਖੀਰ ਹੀ ਕੀਤੀ ਆ ਤੇ ਪੂਰੀ ਸ਼ਾਇਦੀ ਤਸੱਲੀ ਤੇ ਆਈ ਆ ਵੀ ਦੁੱਧ ਕਰਮ ਵਾਲੀ ਚੰਗਾ ਚਵਾਉਂਦੀ ਰਹੀ ਆ।
ਰਾਸਿਆ। ਗੱਲ ਇਹਦੀ ਕਰੀਏ, ਦੂਜਾ ਸੂਆ ਮੱਝ ਸੂਈ ਆ, ਸਪੈਸ਼ਲ ਇਹਦੀ ਵੇਲ ਆ ਤੇ ਸਪੈਸ਼ਲੀ ਸੀਮਨ ਦੀ ਆ।
ਅੱਛਾ ਜੀ। ਆ
ਰਾਸਿਆ ਦਾਰੇ ਦੀ ਇਹ ਧੀ ਆ, ਠੀਕ ਆ, ਲక్ష్ਮੀ ਡੇਅਰੀ ਵਾਲਿਆਂ ਦੀ,
ਠੀਕ ਹੈ ਬਈ। ਠੀਕ ਹੈ ਜੀ।
ਤੇ ਆਪਣੇ ਕੋਲੋਂ ਹੀ ਪਹਿਲੇ ਸੂਏ ਗਈ ਸੀ।
ਠੀਕ ਹੈ ਠੀਕ ਆ।
ਠੀਕ ਆ, ਤਾਂ ਚਲੋ ਕਿਸੇ ਕਾਰਨ ਚਲੋ ਕਿਸੇ ਨੇ ਵੇਚਤੀ ਹਨਾ, ਬੰਦੇ ਦੇ ਕੋਈ 100 ਜ਼ਰੂਰਤਾਂ ਹੁੰਦੀਆਂ ਘਰ ਦੀਆਂ।
ਹੁਣ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ, ਫੁੱਲ ਠੰਡੀ ਸੀਲ ਆ
ਲਓ ਜੀ ਚੈੱਕ ਕਰੋ, ਫੁੱਲ ਵਜਨ ਲੋਡ ਤੇ ਕੱਦ ਕਾਠ ਚੰਗੇ ਢਾਂਚੇ ਦੀ ਜਿਹੜੀ ਦੋਸਤੋ ਇਹ ਝੋਟੀ ਦਿਖਾ ਰਿਹਾ, ਸਿੰਗਲ ਹੱਡੀ।
ਤੇ ਠੰਡੀ ਸੀਲ ਆ। ਦੁੱਧ ਰਾਸਿਆ ਪਹਿਲੇ ਸੂਏ ਦੇ ਦਾ 14 ਕਿਲੋ ਦਾ ਰਿਕਾਰਡ ਸੀ, ਇਸ ਟਾਈਮ ਅੱਜ ਪੰਜਵੇਂ ਦਿਨ ਦੇ ਵਿੱਚ 12-13 ਕਿਲੋ ਦੁੱਧ ਹਾਜ਼ਰ ਆ।
ਹਾਂ ਹਾਂ ਹਾਂ
ਬੜੀ ਵੱਡੀ ਗੱਲ ਹੁੰਦੀ ਆ। ਤੇ ਗਾੜ ਪਛਾੜੇ ਦੀ ਬਰਾਬਰ, ਅਗਲੇ ਥਣਾਂ 'ਚ ਵੀ ਓਨਾ ਦੁੱਧ, ਪਿਛਲਿਆਂ 'ਚ ਵੀ।
ਆ
ਸਿੰਗੀ ਸੁੰਗੀ ਵੀ ਬਹੁਤ ਸੋਹਣੀ ਆ।
ਤੇ ਲੰਬਾਈ ਸਪੈਸ਼ਲ ਤੇ ਕੱਦ।
ਹਰਵੇਲ, ਇੱਕ ਵਾਰੀ ਚਲੋ ਨੋਟ ਫੇਰ ਮੋਟੇ ਤੌਰ ਤੇ ਕਰਾ ਦਿੰਨੇ ਆ। ਅੱਜ ਝੋਟੀ ਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਪੰਜਵਾਂ ਕੁ ਦਿਨ ਹੋਊਗਾ।
ਪੰਜਵਾਂ ਦਿਨ ਆ ਵੀ ਬੌਲੇ ਕੱਚੇ ਦੁੱਧ 'ਚ ਤੁਰੀ ਫਿਰਦੀ ਅਜੇ।
ਕੱਚੇ ਦੁੱਧ ਤੇ ਆ, ਠੀਕ ਹੈ, 12-13 ਕਿਲੋ ਤੇ ਚੱਲ ਰਹੀ ਹੈ ਇਸ ਟਾਈਮ।
ਇੱਥੇ ਰੋਕੀ ਵੀਰ ਇੱਕ ਵਾਰੀ ਹਰਵੇਲ, ਚੰਗੀ ਤਸੱਲੀ ਨਾਲ ਕੋਈ ਢਾਂਚਾ ਦਿਖਾ ਦਈਏ ਸ਼ੈ ਕੀ ਹੈ ਹਨਾ। ਤੇ ਇਹ ਕਿਹੜੇ ਸੀਮਨ ਦੀ ਦੱਸੀ ਹੈ?
ਇਹ ਆਪ ਦਾਰੇ ਦੀ ਧੀ ਆ, LDF ਵਾਲਿਆਂ ਦੀ, ਲక్ష్ਮੀ ਡੇਅਰੀ ਵਾਲਿਆਂ ਦੀ।
ਲਓ ਜੀ, ਦਾਰੇ ਦੀ ਧੀ ਆ, ਠੀਕ ਆ ਜੀ। ਇਧਰੋਂ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਈਏ ਵੀ ਸੀਲ ਸਲਾਗੀ ਇੰਨੀ ਕਿ ਜਾਂਦੀ ਹੈ ਵੀ ਵੇਖੋ
ਸੀਲੀਆਂ ਸੂਲੀਆਂ ਫੁੱਲ ਰਸ ਹੈ, ਜਿੰਨਾ ਮਰਜ਼ੀ ਕਰਮ ਵਾਲੀ ਦੇ ਨਾ ਨਿੱਗਰ ਲੇਵੇ ਦੇ ਵਿੱਚ ਅਰਲੀਆਂ ਵਰਗੇ ਥਣ ਤੇ ਵੰਡ ਸਪੇਸ ਥਣਾਂ ਦੀ ਬਰਾਬਰ।
ਵੀ ਜਿੱਥੇ ਰੱਸਾ ਸੁੱਟਤਾ ਨਾ ਉੱਤੇ ਵੇਖੋ ਕਰ ਛੱਡਦੇ ਆ, ਠੀਕ। ਹਾਂ, ਅੱਛਾ ਹਰਵੇਲ, ਸਟਾਰਟਿੰਗ 11 ਕਿ 12 ਹੋਣਾ?
ਹਾਂ ਰਾਸਿਆ 12 ਤੋਂ ਵੀ ਬਾਹਰ ਹੋ ਸਕਦਾ, ਪਰ ਆਪਾਂ 12 ਤੋਂ 13 ਦੇ ਅਕੋਰਡਿੰਗ ਜਿਹੜੀ ਗੱਲ ਕਰਾਂਗੇ।
ਹਾਂ, ਲਓ ਜੀ, ਠੀਕ ਆ ਜੀ। ਬਾਕੀ ਸਿੰਗ, ਮੂੰਹ, ਮੱਥਾ, ਬਾਡੀ, ਢਾਂਚਾ ਆਹ ਵੇਖੋ ਮੇਰੇ ਭਰਾ, ਠੀਕ ਆ ਜੀ।
ਤੇ ਲੰਬਾਈ ਰਾਸਿਆ ਚੈੱਕ ਕਰਾ ਸਪੈਸ਼ਲ,
ਵੇਖੋ ਨਿਰੀ ਟੂੰਬ, ਮਗਰ ਵੀ ਕੱਟੀ ਕਿ ਕੱਟਾ?
ਮਗਰ ਕੱਟਾ ਜੀ।
ਲਓ ਜੀ, ਮਗਰ ਇਹਦੇ ਕੱਟਾ, ਇਹੋ ਬੱਚਾ ਨਾ ਜੀ।
ਬਿਲਕੁਲ ਜੀ।
ਲਓ ਜੀ, ਆ ਬੱਚਾ, ਠੀਕ ਆ ਜੀ।
ਰਾਸਿਆ ਮੈਂ ਜ਼ਿਆਦਾ ਨਹੀਂ ਕਹਿੰਦਾ, 17 ਨੂੰ ਵੀ ਹੱਥ ਮਾਰ ਜੂ, ਨਹੀਂ ਤਾਂ 16 ਤੋਂ ਨਹੀਂ ਆਉਂਦੀ ਥੱਲੇ, ਪਰ ਮਿਹਨਤ ਇਹ ਨਹੀਂ ਵੀ ਰੁੱਖ ਥੱਲੇ ਬੰਨ ਕੇ ਪੰਜ ਵਾਲੀ ਬੱਸ ਨਾਲ ਪੱਠੇ ਪਾਉਣੇ, ਫਿਰ ਨਹੀਂ।
ਆਹ ਮਿਹਨਤ ਕਰਨੀ ਪੈਂਦੀ ਹੈ। ਹਾਂ, ਇਹ ਨਹੀਂ ਵੀ ਬਾਅਦ 'ਚ ਬੰਦਾ ਸੱਥ 'ਚ ਬਹਿ ਕੇ ਸੀਪ ਖੇਡਣ ਡਿਆ ਹੋਵੇ।
ਆ ਸੀਪ ਖੇਡਣ ਦਿਆ ਵੀ ਪੰਜ ਵਾਲੀ ਬੱਸ ਲੰਘ ਗਈ ਤੇ ਹੁਣ ਘਰ ਨੂੰ ਚੱਲੀਏ ਜਾ ਕੇ ਪੱਠੇ ਪਾਉਣੇ ਆ, ਫੇਰ ਨਹੀਂ, ਹਨਾ।
ਅਰੇ ਇੱਕ ਵਾਰੀ ਹੋਰ ਗੇੜਾ ਕਢਾ ਯਾਰ, ਸ਼ਾਇਦ ਚੰਗੀ ਬਹੁਤ ਕੁਆਲਿਟੀ, ਐਨ ਤੋਰ ਤੇ ਲੰਮੀ ਇੱਕ ਵਾਰੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਇਹ ਗੱਲ ਜਿਹੜੀ ਦੋਸਤੋ ਸਿਆਣੀ ਆ, ਬਾਕੀ ਇਹ ਨਹੀਂ ਵੀ ਜੇ ਪੈਸੇ ਅੱਜ ਲਾ ਕੇ ਕੋਈ ਭਰਾ ਲੈ ਜਾਊਗਾ ਤੇ ਬੱਠਲੀ ਦੇ ਵਿੱਚ ਕਿਲੋ 2 ਕਿਲੋ ਵੰਡ ਪਾ ਕੇ ਤਾਂ ਦੁੱਧ ਚੋਲਾਂਗੇ।
ਰਾਸਿਆ ਵੰਡ ਵੀ ਇਹਨੂੰ 8-9 ਕਿਲੋ ਚਾਹੀਦਾ, ਨਾਲ ਲੀਵਰ ਟੌਨਿਕ ਵੀ ਚਾਹੀਦਾ ਪਚਾਉਣ ਲਈ, ਫੇਰ ਹੀ ਦੁੱਧ ਤੇ ਚੱਲਣਾ ਇਹਨੇ।
ਹਾਂ, ਬਸ ਬਸ ਸਹੀ ਆ ਜੀ। ਆ ਫੇਰ ਦੁੱਧ ਤੇ ਆਉਣਾ ਇਹਨੇ, ਠੀਕ ਆ ਜੀ। ਬਾਕੀ ਮੇਰਾ ਭਰਾ ਕੋਈ ਚੰਗਾ ਖਿਡਾਰੀ ਪਾਰਖੂ ਵੀਰ ਜਿਹੜੇ ਪਸ਼ੂ ਪਾਲਕ ਚੰਗੇ ਭਰਾ ਨੇ ਆਪਣੇ, ਦੁੱਧ ਤੁਸੀਂ ਇਹਦੇ ਥੱਲਿਓਂ ਚੋ ਸਕਦੇ ਕੋਈ 15-14 ਲੀਟਰ, ਬਹੁਤੀ ਵੱਡੀ ਗੱਲ ਨਹੀਂ ਏਡੇ ਕੱਦ ਬੁੱਤ ਐਡੇ ਢਾਂਚੇ ਵਾਲੀ ਮੈਂਹ ਦੇ ਥੱਲਿਓਂ, ਠੀਕ ਆ ਜੀ। ਬਾਕੀ ਨਸਲ ਜਾਤ ਆ ਉਹ ਕੋਈ ਦੋਗਲੀ ਕ੍ਰੋਸ ਨਹੀਂ ਗੀ, ਠੀਕ ਆ। ਆਹ ਦੇਖੋ, ਸੋ ਬਹਿਣੀ ਇੱਕ ਬਹਿਣੀ ਬੈਕ ਸਾਈਡ ਤੋਂ ਅੱਗੋਂ ਪਿੱਛੋਂ ਪ੍ਰੋਪਰ ਤੁਸੀਂ ਆ ਜਿਹੜਾ ਲੇਵੇ ਦਾ ਸਟਰਕਚਰ ਚੈੱਕ ਕਰ ਲਓ, ਠੀਕ ਆ ਜੀ।
ਸਾਫ ਸੁਥਰੀ ਰਾਸਿਆ, ਨਿੱਗਰ ਲੇਵੇ ਦੇ ਵਿੱਚ।
ਬਹੁਤ ਪਿਆਰੀ ਮੱਝ ਆ, ਠੀਕ ਆ ਜੀ, ਸੋਹਣੇ ਢਾਂਚੇ ਦੇ ਵਿੱਚ ਆ।
ਇੱਕ ਚੀਜ਼ ਸਪੈਸ਼ਲ ਨੋਟ ਕਰ ਰਾਸਿਆ, ਦੇਖ ਚੌੜਾਈ ਕਿੰਨੀ ਚੱਡੇ ਦੀ, ਅੱਗੇ ਨੂੰ ਕਿੰਨਾ, ਪਿੱਛੇ ਨੂੰ ਕਿੰਨਾ, ਬਿਲਕੁਲ ਜਿਵੇਂ ਪ੍ਰਮਾਤਮਾ ਵੱਲੋਂ ਨਾ ਨਾਪ ਤੋਲ ਕੇ ਬਣਾਇਆ ਹੁੰਦਾ।
ਹਾਂ ਹਾਂ ਹਾਂ, ਬਸ ਬਸ,
ਨਿੱਗਰ ਕੱਟ ਬਿਲਕੁਲ ਲੇਵੇ ਨੂੰ
ਬਾਕੀ ਵਿਰਲ ਬੁਰਲ ਬੜੇ ਆ।
ਬਹੁਤ ਜ਼ਿਆਦੇ।
ਲੈ ਵੀ ਹਰਵੇਲ, ਕੀ ਮੰਗ ਕੀ ਡਿਮਾਂਡ ਕਰਦਾ ਭਰਾ ਇਹਦੀ?
ਮੁੱਲ ਰਾਸਿਆ ਕਰਨ ਨੂੰ ਤਾਂ ਜੇ ਆਪਣੇ ਕੋਲੇ ਰਹਿ ਜੇ 10 ਦਿਨ ਤਾਂ ਮੈਂ ਵਾਅਦੇ ਨਾਲ ਕਹਿੰਦਾ ਮੈਂ 16 ਕਿਲੋ ਹੀ ਚਵਾਉਂਗਾ, ਠੀਕ ਹੈ।
ਹਾਂ ਹਾਂ
ਪਰ ਚਲੋ ਇਸ ਟਾਈਮ ਜੋ ਵੀ ਆਪਾਂ ਉਹਦੇ ਅਕੋਰਡਿੰਗ ਹੀ ਰੇਟ ਆ ਤੇ ਜਾਂ ਇਹਦੀ ਕੁਆਲਿਟੀ ਦਾ ਰੇਟ ਆ, ਰਾਸਿਆ ਮੁੱਲ ਇਹਦਾ 1.27, ਉਹਦੇ ਚੋਂ ਮਾਨਤਾਨ ਕਰਾਂਗੇ।
ਹਾਂ ਹਾਂਜੀ, ਜਾਇਜ਼ ਜੂਜ ਕਰਕੇ।
ਬਿਲਕੁਲ ਰਾਸਿਆ ਮੁੱਲ ਜ਼ਰੂਰ ਕਾ ਮਾਨਤਾਨ, ਉਹ ਕੋਈ ਗੱਲ ਨਹੀਂ, ਕੋਈ ਸੱਜਣ ਫੋਨ ਕਰੇ ਤਾਂ ਕੋਈ ਨਹੀਂ, ਸਿਰ ਉਡਾਵਾਂਗੇ ਤਾਂ ਗੱਲ ਕਰਾਂਗੇ, ਠੀਕ ਹੈ।
ਹਾਂ ਠੀਕ ਆ, ਆ ਠੀਕ ਆ। ਲਓ ਵੀ, ਠੀਕ ਆ ਜੀ। ਮਤਲਬ ਮਾਨਤਾਨ ਹੋਊਗਾ, ਕੋਈ ਭਰਾ ਕਾਲ ਕਰੇ, ਕੋਈ 200-400 ਕੋਈ 500 ਹਜ਼ਾਰ ਦੀ ਗੱਲ ਉਹ ਨਹੀਂ ਲੜ ਲੱਗਿਆ ਜਾਊਗਾ, ਠੀਕ ਆ ਜੀ। ਮਾਨਤਾਨ ਕਰਕੇ ਪਸ਼ੂ ਦਿੱਤਾ ਜਾਊਗਾ। ਬਾਕੀ ਝੋਟੀ ਵੀ ਤੁਸੀਂ ਵੇਖੋਗੇ, ਠੀਕ ਆ ਜੀ, ਸ਼ਾਹੀ ਸ਼ੂਈ ਕਰੋ ਚੈੱਕ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਸੋ ਕੱਲੇ ਢਾਂਚੇ ਤੇ ਨਾ ਜਾਈਏ, ਬਾਕੀ ਥੱਲਿਓ ਵੀ ਕਰਮਾਂ ਵਾਲੀ ਚੰਗਾ ਲੇਵਾ ਲਈ ਫਿਰਦੀ ਆ, ਸਮੇਂ ਦੇ ਅਕੋਰਡਿੰਗ ਬਣ ਬੁਣ ਚੰਗੀ ਜਾਂਦੀ ਆ ਟਾਈਮੋ ਟਾਈਮ, ਠੀਕ ਆ। ਮਗਰ ਕੱਟਾ ਇਹਦੇ। ਤੇ ਇਹ ਦੋਸਤੋ ਅੱਜ ਤਿੰਨ ਵੱਡੀਆਂ ਮੱਝਾਂ ਝੋਟੀਆਂ ਸਨ। ਇਧਰਲੇ ਪਾਸੇ ਇੱਕ ਤੁਹਾਨੂੰ ਆਪਾਂ ਵਹਿੜ ਦਿਖਾ ਦਿੰਦੇ ਹਾਂ, ਹੌਲਾ ਜਿਹਾ ਪੜਤਾ ਆ, ਥੋੜੇ ਜਿਹੇ ਸੂਤਰ ਜਿਹੇ ਪੈਸੇ ਲੈਣੇ ਆ ਤੇ ਗੱਭਣ ਚੈੱਕ ਪਾਸ ਆ। ਕਿੰਨੇ ਮਹੀਨਿਆਂ ਦੀ?
ਰਾਸਿਆ ਆਪਾਂ ਕਈ ਵਾਰ ਨਾ ਕੱਟੀ ਖਰੀਦਦੇ ਆ 25 25 30 30 35 35 ਹਜ਼ਾਰ ਦੀ, ਫਿਰ ਜਾ ਕੇ 2 ਸਾਲ ਉਹਨੂੰ ਸਾਂਭਦੇ ਆ ਤਾਂ ਫਿਰ ਜਾ ਕੇ ਬਣਦੀ।
ਆਹ ਆਹ ਹਾਂ
ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਇਹਦੇ ਦੁੱਧ ਦੀ, ਮਾਝਾ ਦੁੱਧ ਹੋਊਗਾ ਇਹਦਾ, ਜਿਹੜੀ ਇਹਦੀ ਬਰੀਡ ਆ।
ਆਹ ਹਾਂ
ਇਹ HF ਨਾਲ ਕਿਤੇ ਨਾ ਕਿਤੇ ਸਾਹੀਵਾਲ ਦੀ ਕ੍ਰਾਸ ਆ।
ਆਹ
ਤੇ ਜਿਹੜਾ ਸਭ ਤੋਂ ਖਾਸ ਗੱਲ ਆ, ਮੰਡੀਆਂ 'ਚ ਜਾਈਦਾ, ਹਜ਼ਾਰਾਂ ਪਸ਼ੂ ਦੇਖੀਦੇ, ਜੈਡ ਬਲੈਕ ਗਾਂ ਨਹੀਂ ਮਿਲਦੀ।
ਆਹ ਹਾਂ ਵੀ ਜੈਡ ਬਲੈਕ ਆ।
ਜੈਡ ਬਲੈਕ ਤੇ ਸ਼ਾਹੀ ਵੀ ਪ੍ਰੋਪਰ ਇੰਨੀ ਕਿ ਜ਼ਿਆਦਾ ਕੋਈ ਸਪੋਟ ਨਹੀਂ, ਕਿਤੇ ਵਾਈਟ ਸਪੋਟ ਤਾਂ ਹੈ ਹੀ ਨਹੀਂ।
ਲਓ ਵੀ ਕੋਈ ਸਪੋਰਟ ਨਹੀਂਗਾ ਵਿੱਚ, ਠੀਕ ਆ। ਲਓ ਜੀ ਕਰੋ ਚੈੱਕ, ਜੈਡ ਬਲੈਕ ਵੈੜ ਵਿਖਾ ਰਹੇ ਆ, ਕ੍ਰੋਸ ਬਰੀਡ ਆ ਤੇ ਗਰਮੀ 'ਚ ਨਜ਼ਾਰਾ ਲਿਆ ਦੇਣਾ ਸਟਾਰਟਿੰਗ ਤੇ।
ਗਰਮੀ 'ਚ ਰਾਸਿਆ ਨਾ ਤਾਂ ਇਹਨੇ ਬਿਮਾਰ, ਤੇ ਮੈਂ ਵੀ ਇਹਦਾ ਵਾਅਦਾ ਕਰਦਾ ਕਿ 15 16 ਤੋਂ ਥੱਲੇ ਨਹੀਂ ਆਊਗੀ ਜਿੰਨੇ ਇਹਨੂੰ ਲੜ ਲੱਗੇ ਆ।
ਹਾਂ ਠੀਕ ਆ, ਠੀਕ ਆ। ਹਰਵੇਲ ਸੂਬੇ ਕਹਾਂ ਕਿ ਦੂਜਾ ਕਿ ਤੀਜਾ ਸੂਰੀ ਆ ਤੇ ਕਿੰਨੇ ਮਹੀਨੇ ਚੌਂ ਦੀ ਗੱਭਣ?
ਦੂਜਾ ਇਹ ਚੌਂ ਦੀ ਚੈੱਕ ਪਾਸ ਆ, ਠੰਡੀ ਸੀਲ ਆ।
ਹਾਂ ਲਓ ਜੀ ਚੈੱਕ ਪਾਸ ਆ 4 ਮਹੀਨਿਆਂ ਦੇ ਮੇਰੇ ਵੀਰ, ਪੂਰੀ ਤਸੱਲੀ ਨਾਲ ਇੱਕ ਵਾਰੀ ਤੁਸੀਂ ਚੀਜ਼ ਦੇਖ ਲਓ।
ਤੇ ਜਿੱਦਣ ਇਹ ਸੂਊਗੀ ਰਾਸਿਆ ਮੱਝ ਆ ਦੁੱਧ ਦਊਗੀ, ਕਿਉਂਕਿ ਮੇਰੇ ਕੋਲ ਇਹਦੇ ਨਾਲ ਦੀ ਉਹ ਘਰੇ ਬੱਝੀ ਆ।
ਹਾਂ ਹਾਂ
ਆਪਾਂ ਮੱਝ 'ਚ ਦੁੱਧ ਉਹਦਾ ਵੇਚ ਕੇ ਆਈਦਾ ਡੇਅਰੀ ਜੇ ਉਹਦਾ ਖੜੀਦਾ, ਵੈਸੇ 5 ਤੋਂ ਬਾਹਰ ਫੈਟ ਤੁਰੀ ਆਉਂਦੀ ਆ।
ਬਾਕੀ ਸਾਂਭੇ ਸੂੰਭੇ ਪਲੀ ਪਲੀਤੀ ਬਹੁਤ ਆ ਵੈਸੇ ਹਨਾ, ਗੋਲਾ ਗਾਲਾ ਬੜਾ।
ਭਲੀ ਫੁੱਲ ਤੇ ਗੋਲੇ ਦਾ ਫੁੱਲ ਨਿਕਲੂਗਾ, ਥਣਾਂ ਦੀ ਫੁੱਲ ਤਸੱਲੀ ਹੋਊਗੀ, ਚੈੱਕ ਪਾਸ ਹੋਊਗੀ।
ਲਓ ਜੀ ਲੜ ਲੁੜ ਹਜੇ ਦੁੱਧੋਂ ਡਰਾਈ ਹੈ, ਠੀਕ ਆ ਜੀ।
ਬਹੁਤ ਜ਼ਿਆਦਾ ਦੁੱਧੋਂ ਡਰਾਈ ਆ।
ਲੜ ਲੁੜ ਤੁਹਾਨੂੰ ਜਿਹੜੇ ਦਿਖਾਈ ਦੇ ਰਹੇ ਆ, ਅੱਗੋਂ ਸਟਾਰਟ ਹੋ ਗਏ ਤੇ ਬੈਕ ਸਾਈਡ ਜਿਹੜੇ ਲੜਾਂ ਦੀ ਤੁਸੀਂ ਵੇਖ ਸਕਦੇ ਜੀ, ਥੱਲੇ ਖੁੱਲੂ ਖੱਲੂ ਵੀ ਚੰਗਾ।
ਇਹੋ ਜਿਹਾ ਕਰਮਾਂ ਵਾਲੀਆਂ ਪਤਾ ਹੀ ਨਹੀਂ ਰਾਸਿਆ ਕਿੰਨੇ ਕੁ ਦੁੱਧ ਤੇ ਚੱਲ ਜਾਂਦੀਆਂ।
ਹਾਂਜੀ ਆ ਦੇਖੋ,
ਇੱਕ ਆਪਣੇ ਕੋਲੇ ਕਾਲੀ ਜੀ ਹੁੰਦੀ ਸੀ ਇਦਾਂ ਦੀ ਅੱਗੇ ਆ, ਪਿਛਲੇ ਬੂਹ ਮੇਲਾ ਸੀਗਾ ਜਦੋਂ, ਪਿਛਲੇ ਤੋਂ ਪਿਛਲਾ 27 ਕਿਲੋ ਉਸ ਸਮੇਂ ਉਹਦੇ ਥੱਲੇ ਦੁੱਧ ਚੋਇਆ ਸੀ।
ਆਹ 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 ਇਹ ਪਤਾ ਹੀ ਕੋਈ ਨਹੀਂ ਇਹਨਾਂ ਕਰਮ ਵਾਲੀਆਂ ਦਾ, ਇਹ ਸਮੁੰਦਰ ਹੀ ਹੈ।
ਤੇ ਡਰਾਈ ਹੋਣ ਤੋਂ ਬਾਅਦ ਉਹ ਵੀ ਇਦਾਂ ਦੀ ਹੋ ਜਾਂਦੀ। ਬਿਲਕੁਲ ਜੀ।
ਲਓ ਵੀ ਇਹ ਦੋਸਤੋ ਇਸ ਵਕਤ 4 ਮਹੀਨਿਆਂ ਦੀ ਗੱਭਣ ਤੁਹਾਨੂੰ ਵੈੜ ਦਿਖਾ ਰਹੇ ਆ, ਦੁੱਧੋਂ ਡਰਾਈ ਆ, ਜਾਇਜ਼ ਹੀ ਮੁੱਲ ਆ, ਠੀਕ ਆ ਜੀ। ਵੀਰ ਹਰਵੇਲ ਨੇ ਸਟਾਰਟਿੰਗ ਦੇ ਵਿੱਚ ਹੀ ਕਹਿਤਾ ਸੀਗਾ ਵੀ ਇੱਕ ਆਫਰ ਹੀ ਦੇ ਦੇਣੀ ਆ ਭੈਣ ਭਰਾਵਾਂ ਨੂੰ, ਵੀ ਚਲੋ ਜਿਹੜੇ ਮੇਰੇ ਭਰਾ ਅੱਗੇ ਸਾਂਭਣਗੇ, ਠੀਕ ਆ ਜੀ, ਘੱਟੋ ਘੱਟ ਵੀ ਅੱਗੇ ਜ਼ਿਆਦਾ ਨਹੀਂ ਤੇ ਘੱਟੋ ਘੱਟ ਵੀ 4 5 5 ਕੁ ਮਹੀਨੇ ਅੱਗੇ ਸਾਂਭਣ ਦੀ ਲੋੜ ਪੈਣੀ ਕਿਸੇ ਭਰਾ ਨੂੰ।
ਰਾਸਿਆ ਮੁੱਲ ਇਹਦਾ 24,500, ਛੋੜ ਛੱਪੇ ਜ਼ਰੂਰ ਹੋਣਗੇ।
ਆਹ 24,000 ਚੋਂ ਲਓ ਜੀ ਛੋਟਾਂ ਹੋਣਗੀਆਂ 24,000 ਦੇ ਵਿੱਚੋਂ, ਕਰੋ ਚੈੱਕ।
ਬਿਲਕੁਲ ਜੀ ਬਿਲਕੁਲ। ਥਣਾਂ ਦੀ ਫੁੱਲ ਤਸੱਲੀ ਰਹੂ ਆਪਣੀ, ਚੈੱਕ ਪਾਸ ਦੀ ਰਹੂ।
ਹਾਂ ਠੀਕ ਹੈ ਵੀਰੇ,
ਤੇ ਥਣ ਬਿਲਕੁਲ ਮੱਝ ਆ, ਗੁੱਲ ਥਣ ਲੱਗਿਆ, ਇਹ ਨਹੀਂ ਕਿ ਪੈਨਸਲ ਥਣ ਇਹਨੂੰ।
ਆਹ ਦੇਖੋ ਜੀ, ਠੀਕ ਹੈ ਜੀ। ਆਹ ਥਣ ਨੇ, ਕੋਈ ਥਣਾਂ ਦੇ ਉੱਤੇ ਪਿਲਕਰਾ, ਕੋਈ ਵਾਧੂ ਘਾਟੂ ਨਿਸ਼ਾਨ ਤੁਹਾਨੂੰ ਨਜ਼ਰ ਨਹੀਂ ਆਊਗਾ, ਸਾਫ਼, ਠੀਕ ਹੈ ਜੀ, ਬਿਲਕੁਲ ਲੜਾਂ ਲੁੜਾਂ ਬਿਲਕੁਲ ਇੱਕ ਨੰਬਰ। ਇੱਧਰ ਇੱਕ ਵੱਛੀ ਵਿਖਾ ਦਿੰਦੇ, ਠੀਕ ਆ ਜੀ। ਵੱਛੀ ਚੰਗੀ ਆ, ਨਸਲ ਜਾਤ ਚੰਗੀ ਆ, ਬਾਕੀ ਜਿਹੜੇ ਪਾਰਕੂ ਭਰਾ ਆਪਦੀ ਤਸੱਲੀ ਕਰ ਲੈਣ।
ਰਾਸਿਆ ABS ਦੇ ਸੀਮਨ ਦੀ ਆ। ਬਾਕੀ ਮੈਂ ਬੇਨਤੀ ਕਰਦਾ ਕਿ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਠੀਕ ਆ, ਉਹ ਭਰਾ ਵੀ ਵੀਡੀਓ ਜ਼ਰੂਰ ਵੇਖਦਾ ਹੋਊਗਾ।
ਇਹ ਹਾਂ ਦਿਖਾਈ ਤਾਂ ਹੈਗੀ ਸੀ ਆਪਾਂ। ਹਾਂ
ਉਹ ਭਰਾ ਨੇ ਇੰਨਾ ਮੂਰਖ ਬਣਾਇਆ ਕਿ ਇੰਨੇ ਗਾਹਕ ਸੀ ਇਸ ਵੱਛੀ ਦੇ ਲੋੜ ਤੋਂ ਵੱਧ, ਤੇ ਫੋਨ ਵੀ ਰਾਸਿਆ ਇੰਨੇ ਕੁ ਜ਼ਿਆਦਾ ਆ ਜਾਂਦੇ ਆ ਕਿ ਬਸ ਅਸੀਂ ਮੈਂ 5 ਮਿੰਟਾਂ 'ਚ ਵੀਰ ਕਿਸੇ ਨੂੰ ਦਿਓ ਨਾ, 10 'ਚ ਪੈਸੇ ਪਾ ਦੇ, ਘੰਟੇ 'ਚ ਪਾ ਦੇ, ਮੈਂ ਪੈਲੀਆਂ 'ਚ ਆ, ਮੈਂ ਅੱਡੇ ਤੇ ਆ, ਹਨਾ, ਮੈਂ ਚੱਲਿਆ ਵਾਂ, ਮੇਰੇ ਘਰ ਤੋਂ ਕਿਲੋਮੀਟਰ ਦੂਰ ਜਾ ਕੇ ਪੈਸੇ ਪੈਣੇ ਆ।
ਆਹ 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 ਵੀ ਲਾਰਿਆਂ 'ਚ ਹੀ ਰੱਖਦਾ ਕੰਮ। ਹਾਂ ਹਾਂ ਹਾਂ
ਉਹ ਬਸ ਉਹਨੇ ਚੱਕਰ 'ਚ ਹੀ ਰੱਖਿਆ ਮੈਨੂੰ। ਉਹ ਇਹੋ ਜਿਹਾ ਚੱਕਰ ਵਿਊ ਬਣਿਆ ਠੀਕ ਆ, ਉਹ ਚੱਕਰ ਵਿਊ ਹੀ ਬਣ ਕੇ ਰਹਿ ਗਿਆ ਹੈ।
ਬੰਦਾ ਕੋਈ ਜਾਣੂ ਜੂਣੂ ਤੇ ਨਹੀਂ। ਮੈਂ ਬੰਦਾ ਕੋਈ ਜਾਣੂ ਜੂਣੂ ਤੇ ਨਹੀਂਗਾ?
ਉਹ ਗੱਲ ਤਾਂ ਮੈਨੂੰ ਐਵੇਂ ਲੱਗਦੀ ਹੈ ਨਹੀਂ, ਪਰ ਬੋਲੀ ਯਾਰ ਕਪੂਰਥਲੇ ਦੀ ਸੀ।
ਆ ਠੀਕ। ਆਹਾ।
ਹਾਂ, ਨਹੀਂ ਨਹੀਂ,
ਮੈਂ ਕਿਹਾ ਤਾਂ ਲਾਗੇ ਬੰਨੇ ਉਹਨਾਂ ਨਾਲ ਮਖੌਲ ਕਰਕੇ ਬਹਿ ਗਿਆ ਹੋਵੇ, ਚੱਲ ਬਾਕੀ ਤੇ ਨਹੀਂ ਡੱਕੇ ਜਾਣੇ, ਆਹ ਡੱਕ ਲਈਏ ਛੋਟੀ ਜਿਹੀ, ਇਹਨੂੰ ਨਾ ਮਹਿਸੂਸ ਹੋਵੇ।
ਆਹ ਡੱਕ ਲਈਏ। ਚਲੋ ਕਰਮਾਂ ਵਾਲੀ ਵਾਧੇ ਬੰਦੀ ਆ।
ਲਓ ਜੀ, ਵੱਛੀ ਅੱਜ ਫੇਰ ਦਿਖਾ ਦਿੰਦੇ ਆ, ਠੀਕ ਆ ਜੀ।
ਠੀਕ ਹੈ,
ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਈ ਸੀ। ਸਟੇਟ ਪਤਾ ਬੜਾ ਆਉਂਦਾ, ਬਲੇਜ ਬਿਲਕੁਲ ਛੋਟਾ, ਕੰਨ ਬੂਥੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਥਣ ਬਹੁਤ ਵਧੀਆ ਆ, ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ।
ABS ਦੀ ਆ, ਝੋਲੀ ਝਾਲੀ ਬੜੀ ਸੋਹਣੀ ਆ।
ਝੋਲੀ ਤੋਂ ਬਿਨਾਂ ਚੀਜ਼ ਕਾਹਦੀ ਵਿਖਾਈ ਹਨਾ, ਆਹ ਵਿਖਾਉਣੇ ਤੁਹਾਨੂੰ। ਆਹ ਦੇਖੋ ਜੀ,
ਚਾਰੇ ਥਾਂ।
ਆਹ ਵੇਖੋ ਜੀ, ਮਾਰਦੀ ਡੱਡੂ ਵਾਂਗੂ ਟਪੂਸੀਆਂ ਹੈ।
ਮੈਂ ਕਹਿੰਦਾ ਰਾਸਿਆ ਪੂਰੀ ਹਾਥੀਆਂ ਵਰਗੀ ਬਣੂਗੀ ਵੱਡੀ ਹੋ ਕੇ, ਤੇ ਉਮਰ ਸਾਰੀ ਹਜੇ 6-7 ਮਹੀਨੇ ਆ, 5-6 ਮਹੀਨੇ ਸਾਂਭਣ ਦੀ ਲੋੜ ਆ, AI ਹੋ ਜੂਗੀ।
ਲਓ ਜੀ, ਬੱਚੀ ਬਹੁਤ ਖੂਬਸੂਰਤ ਤਿਆਰੀ ਕਰਦੀ ਪਈ ਆ। ਹਾਂ ਬਿਲਕੁਲ ਜੀ, ਬਿਲਕੁਲ। ਸੋ ਅੱਗੇ ਮੇਰਾ ਭਰਾ, ਠੀਕ ਆ ਜੀ, ਕੋਈ 5-6 ਮਹੀਨੇ ਸਾਂਭ ਲਏ, ਠੀਕ ਆ ਜੀ। ਹੁਣ ਤਕਰੀਬਨ ਕੋਈ 6-7 ਕੁ ਮਹੀਨਿਆਂ ਦੀ ਲਾ ਲਓ, ਕੋਈ 11 12 12 ਮਹੀਨੇ ਦੀ, ਸਾਲ ਦੀ ਵੱਛੀ ਨੂੰ ਕੋਈ ਮੇਰਾ ਭਰਾ ਖਿਡਾਰੀ, ਠੀਕ ਆ ਜੀ, AI ਕਰਵਾ ਸਕਦਾ, ਬਹੁਤੀ ਵੱਡੀ ਗੱਲ ਨਹੀਂ ਗੀ।
ਤੇ ਰਾਸਿਆ ਰੇਟ ਇਹਦਾ 15,500, ਉਹ ਚੋਂ ਸਿਰਫ ਛੋੜ ਛੱਪੇ ਹੋਣਗੇ।
ਠੀਕ ਹੈ ਵੀਰ, ਠੀਕ ਹੈ ਜੀ। ਲਓ ਜੀ, 15,500 ਦੇ ਵਿੱਚੋਂ ਛੋੜ ਛੱਪੇ, ਠੀਕ ਆ।
ਬਿਲਕੁਲ ਜੀ ਬਿਲਕੁਲ।
ਹਾਂ, ਸੋ ਚਾਰੇ ਥਾਂ ਕੋਈ ਫੋੜ ਛਾਂਕ ਨਹੀਂ ਗੀ, ਠੀਕ ਆ। ਸੋ ਇਹ ਅੱਜ ਐਨੀਮਲ ਨੇ ਵੀਰ ਹਰਵੇਲ ਦੇ ਫਾਰਮ ਤੇ, ਠੀਕ ਆ।
ਫੋਨ ਨੰਬਰ ਮੈਂਸ਼ਨ ਕਰ ਦਈਏ, 9906388025, 9906382025।
ਹਰਵੇਲ ਦੱਸ ਦੇ ਨੰਬਰ ਵੀ। ਠੀਕ ਹੈ ਭਰਾ। ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।